ਪੱਤਰਕਾਰ ਜਿਹੜਾ ਤੁਹਾਡਾ ਰੀਡਰ ਹੈ, ਉਹ ਤੁਹਾਡੇ ਬਾਰੇ ਜਿਹੜਾ ਉਹ ਕੀ ਸੋਚਦਾ। ਔਰ ਕਿਸੇ ਵੀ ਅਖਬਾਰ ਜਿਹੜੀ ਹੈ ਉਹ ਬਾਹਰ ਵਾਕਣ ਜਾਂ ਦੂਜੇ ਜਿਹੜੇ ਨੇ, ਉਹ ਇਸ ਕਰਕੇ ਨਹੀਂ ਚੱਲਦੇ ਕਿ ਉਹਨਾਂ ਨੂੰ ਜਿਹੜੀ ਹੈ ਉਹ ਪੈਸਿਆਂ ਦੀ ਜਿਹੜੀ ਲੋੜ ਹੈ। ਔਰ ਸਾਰੀਆਂ ਅਖਬਾਰਾਂ, ਸਾਰੇ ਪੱਤਰਕਾਰ, ਇਹੀ ਹਾਲ ਜਿਹੜਾ ਸੋਸ਼ਲ ਮੀਡੀਆ ਦਾ ਬਣ ਗਿਆ। ਸੋਸ਼ਲ ਮੀਡੀਆ ਜਿਹੜਾ ਡਿਵਾਈਡਡ ਹੈ ਕਿ ਹਰ ਜਿਹੜੀ ਹੈ, ਮਤਲਬ ਜੇ ਨਾਂ ਦੇ ਤੌਰ ਤੇ ਲੈਣਾ ਹੋਵੇ ਤੇ ਪ੍ਰਾਈਮ ਏਸ਼ੀਆ ਦੇ ਵਿੱਚ ਪ੍ਰਾਈਮ ਡਿਸਕਸ਼ਨ ਦੇ ਨਾਂ ਥੱਲੇ ਜਤਿੰਦਰ ਪੰਨੂ, ਜਿਹੜਾ ਮੰਨਿਆ ਹੋਇਆ ਪੱਤਰਕਾਰ, ਔਰ ਜੇ ਮੈਂ ਇਹ ਗੱਲ ਕਹਾਂ ਕਿ ਸਾਡੇ ਸਾਰਿਆਂ ਲਈ ਉਹ ਪ੍ਰੇਰਨਾ ਸਰੋਤ ਸੀ, ਇੱਕ ਲਿਬਰਲ ਜਿਹੜਾ ਇੱਕ ਲੈਫਟ ਓਰੀਐਂਟਡ ਸੱਚਾ ਸੁੱਚਾ ਪੱਤਰਕਾਰ ਦੇ ਸੀ। ਤੱਕ ਨਿਗਾਰ ਹੈ, ਉਹ ਨਿਗਾਰ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਸਾਰੀ ਜਰਨਲਿਜ਼ਮ, ਸਾਰੀ ਪੱਤਰਕਾਰੀ ਜਿਹੜੀ ਹੈ ਉਹ TRP ਤੇ ਆ ਗਈ ਹੈ। TRP ਨਾਲ ਹੀ ਇਸ਼ਤਿਹਾਰ ਮਿਲਣਗੇ, TRP ਨਾਲ ਹੀ ਜਿਹੜਾ ਪੈਸੇ ਮਿਲਣਗੇ। ਜੇਕਰ ਤੁਹਾਡੀ ਜਿਹੜੀ ਹੈ ਪੱਤਰਕਾਰੀ ਦੇ ਵਿੱਚ TRP ਜ਼ਿਆਦਾ ਹੈ ਤੇ ਸਰਕਾਰ ਜ਼ਿਆਦਾ ਪੈਸੇ ਦੇਵੇਗੀ। ਕਿ ਜੇਕਰ ਅੱਜ ਤੁਸੀਂ ਸਰਕਾਰ ਵੱਲੋਂ ਦੇਖੋ ਤੇ ਪੂਰੇ ਪੂਰੇ ਸਲੋਟ ਜਿਹੜੇ ਨੇ ਉਹ ਚੈਨਲ ਦੇ ਜਿਹੜੇ ਨੇ ਖਰੀਦੇ ਹੋਏ ਨੇ। ਆਮ ਆਦਮੀ ਪਾਰਟੀ ਦੇ ਜਦੋਂ ਸ਼ੁਰੂ
ਆਓ ਛੋਟਾ ਜੀ। ਸ਼ਿਵਿੰਦਰ ਜੀ। ਰਾਜੀਵ ਖੰਨਾ ਜੀ। ਇਸ ਤੋਂ ਪਹਿਲਾਂ ਕਿ ਅਸੀਂ ਅੱਜ ਦੀ ਪ੍ਰਧਾਨਗੀ ਭਾਸ਼ਣ ਸੁਣੀਏ, ਅਸੀਂ ਸਨਮਾਨ ਕਰਨਾ ਚਾਹਾਂਗੇ ਆਪਣੀ ਪ੍ਰਧਾਨਗੀ ਕਰ ਰਹੇ ਪ੍ਰੋਫੈਸਰ ਜਗਮੋਹਨ ਸਿੰਘ ਜੀ ਦਾ। ਸ਼ੁਕਰੀਆ। ਮੇਰੀ ਬੇਨਤੀ ਅੱਜ ਦੇ ਸਮਾਗਮ ਦੀ ਪ੍ਰਧਾਨਗੀ ਕਰ ਰਹੇ ਪ੍ਰੋਫੈਸਰ ਜਗਮੋਹਨ ਸਿੰਘ ਜੀ ਅੱਗੇ।
ਅੱਜ ਕੀ ਕਹਿਣਾ ਚਾਹੁੰਦੇ, ਜਿਹੜਾ ਕਿਤਾਬਾਂ ਦਾ ਅੱਜ ਮੇਲਾ ਲੱਗਿਆ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਇਹ ਪੰਜਾਬੀ ਸਾਹਿਤ ਅਕਾਦਮੀ ਲੁਧਿਆਣਾ ਦਾ ਬਹੁਤ ਸੋਹਣਾ ਉਪਰਾਲਾ ਹੈਗਾ, ਜਿਹੜਾ ਇੱਥੇ ਪੁਸਤਕ ਮੇਲਾ ਦੂਜੀ ਵਾਰ ਲੱਗਿਆ। ਪਹਿਲਾਂ ਪੁਸਤਕ ਮੇਲਾ ਇੱਥੇ ਕਦੇ ਨਹੀਂ ਲੱਗਦਾ ਸੀ। ਪਹਿਲਾਂ ਅੰਮ੍ਰਿਤਸਰ ਸਾਹਿਤ ਉਤਸਵ ਜਾਂ ਫਰੀਦਕੋਟ ਪੁਸਤਕ ਮੇਲਾ 5 ਦਿਨ ਦਾ ਲੱਗਦਾ ਸੀ। ਲੁਧਿਆਣਾ ਪੰਜਾਬ ਦੇ ਸੈਂਟਰ 'ਚ ਸੀਗਾ ਤੇ ਇੱਥੇ ਜਿਹੜਾ ਮੇਲਾ ਲੱਗਣ ਦੀ ਸ਼ੁਰੂਆਤ ਹੋਈ ਹੈ, ਬਹੁਤ ਵਧੀਆ। ਜਿਵੇਂ ਬਹੁਤੇ ਲੋਕ ਜੌਬ ਕਰਦੇ ਹੁੰਦੇ, ਜਿਵੇਂ ਸਾਡੇ ਵਰਗੇ ਹੀ ਹੈ, ਉਹ ਕਾਲਜਾਂ ਤੋਂ ਕਈ ਵਾਰ ਛੁੱਟੀ ਨਹੀਂ ਮਿਲਦੀ ਜਾਂ ਕਈ ਵਾਰੀ ਹੋਰ ਰੁਝੇਵੇਂ ਹੁੰਦੇ, ਨਹੀਂ ਜਾ ਸਕਦੇ ਦੂਰ, ਪਰ ਇੱਥੇ ਅਸੀਂ ਸਮੇਂ 'ਚੋਂ ਸਮਾਂ ਕੱਢ ਕੇ ਜ਼ਰੂਰ ਹਾਜ਼ਰ ਹੁੰਦੇ ਹਾਂ। ਕਿਤਾਬਾਂ
ਸਰ, ਕਿਵੇਂ ਲੱਗਦਾ ਅੱਜ ਜਿਹੜੇ ਪੰਜਾਬ ਦੇ ਪੰਜਾਬੀ ਫਿਲਮਾਂ ਦੇ ਜਾਂ ਹਿੰਦੀ ਫਿਲਮਾਂ ਦੇ, ਅੱਜ ਬਾਲੀਵੁੱਡ ਦੇ ਐਕਟਰ ਧਰਮਿੰਦਰ ਜੀ ਦੀ ਡੈਥ ਹੋਈ ਹੈ, ਕਿੱਦਾਂ ਲੱਗਦਾ ਪੰਜਾਬ ਨੂੰ ਜਿਨ੍ਹਾਂ ਦੀ ਕਿ ਕੀ ਦੇਣ ਤੇ ਕੀ ਕਹਿਣਾ ਚਾਹੁੰਦੇ ਹੋ?
ਕੋਈ ਧਰਮਿੰਦਰ ਜੀ ਦੇ ਜਾਣ ਦਾ ਜਿਹੜਾ ਪੂਰੇ ਪੰਜਾਬ ਨੂੰ ਅਫਸੋਸ ਤਾਂ ਹੈ ਹੀ। ਧਰਮਿੰਦਰ ਜੀ ਨਹੀਂ ਗਏ, ਇੱਕ ਯੁੱਗ ਚਲਾ ਗਿਆ ਪੰਜਾਬੀ ਦਾ ਜੋ ਬੰਬੇ ਦੀ ਫਿਲਮ ਇੰਡਸਟਰੀ ਦੇ ਵਿੱਚ ਬਿਰਾਜਮਾਨ ਸੀ। ਮੈਨੂੰ ਲੱਗਦਾ ਹੈ ਪੰਜਾਬੀ ਦੇ ਉਸ ਯੁੱਗ ਦਾ ਖਾਤਮਾ ਹੋਇਆ, ਧਰਮਿੰਦਰ ਜੀ ਦੀ ਮੌਤ ਨਹੀਂ ਹੋਈ ਸਿਰਫ। ਮੈਂ ਤਾਂ ਇੰਨਾ ਹੀ ਕਹਿਣਾ ਚਾਹਾਂਗਾ।
ਠੀਕ ਹੈ। ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਕਿਤਾਬਾਂ ਦਾ ਮੇਲਾ ਲੱਗਿਆ ਵਾ ਅੱਜ ਲਗਾਤਾਰ, ਅੱਜ ਲੋਕਾਂ ਨੂੰ ਇੱਕ ਜਾਣਕਾਰੀ ਲਈ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿੰਨਾ ਚਿਰ ਵਿਦਿਆਰਥੀਆਂ ਵਿੱਚ ਪੁਸਤਕ ਚੇਤਨਾ ਨਹੀਂ ਆਏਗੀ, ਓਨਾ ਚਿਰ ਨਵੀਂ ਚੇਤਨਾ ਨਹੀਂ ਆਉਣੀ। ਨਵੀਂ ਚੇਤਨਾ ਤੋਂ ਬਗੈਰ ਪੰਜਾਬ ਦਾ, ਹਿੰਦੁਸਤਾਨ ਦਾ ਭਵਿੱਖ ਜਿਹੜਾ ਸੁਰੱਖਿਅਤ ਨਹੀਂ। ਇਸ ਕਰਕੇ ਬੱਚਿਆਂ ਨੂੰ ਪੁਸਤਕਾਂ ਨਾਲ ਜੋੜਨਾ ਬੜਾ ਵੱਡਾ ਕੰਮ ਹੈ ਜਿਹੜਾ ਇਹਨਾਂ ਸ਼ੁਰੂ ਕੀਤਾ ਹੈ। ਜੇ ਇਹਦੇ ਨਤੀਜੇ ਚੰਗੇ ਹੋਣ ਦੀ ਉਮੀਦ ਹੈ ਔਰ ਪੰਜਾਬ ਦੀ ਇੱਕ ਹਵਾ ਬਦਲੇਗੀ, ਇਸ ਕਰਕੇ ਵਧਾਈ ਦੇ ਪਾਤਰ ਹੈ ਸਾਹਿਤ ਅਕਾਦਮੀ।
ਸਰ, ਕਿੱਦਾਂ ਲੱਗਦਾ ਵੀ ਜਿਹੜਾ ਕਿ ਅੱਜ ਨੌਜਵਾਨੀ ਆ, ਇਹ ਅੱਜ ਜਿਹੜੀ ਨੌਜਵਾਨੀ ਮੋਬਾਈਲਾਂ ਕੰਨੀ ਚੱਲ ਪਈ ਆ, ਕੀ ਉਹਨਾਂ ਨੂੰ ਕਿਤਾਬਾਂ ਦੀ ਲੋੜ ਹੈ ਕਿ ਅੱਜ ਕਿਉਂ ਕਿਤਾਬਾਂ ਵੱਲ ਘਟ ਗਏ ਆ?
ਕਿਤਾਬ ਇਸ ਕਰਕੇ ਘੱਟ ਗਿਆ ਕਿ ਅਸੀਂ ਉਹਨਾਂ ਨੂੰ ਹੋਰ ਪਾਸੇ ਜਿਹੜੇ ਨੇ ਲਾਇਆ, ਭਾਵੇਂ ਕੰਪਿਊਟਰ 'ਚ ਲਾਇਆ, ਭਾਵੇਂ ਮੋਬਾਈਲ 'ਚ ਲਾਇਆ ਜਾਂ ਉਹਨਾਂ ਨੂੰ ਦੂਜੇ ਸ਼ੌਂਕਾਂ 'ਚ ਲਾਇਆ, ਲੇਕਿਨ ਜਿੰਨਾ ਚਿਰ ਪੁਸਤਕ ਬਚਣ 'ਚ, ਜਿੰਨਾ ਚਿਰ ਬਾਲ ਸਾਹਿਤ ਪੈਦਾ ਨਹੀਂ ਹੋਏਗਾ ਔਰ ਉਹਦੇ ਨਾਲ ਨਹੀਂ ਜੁੜਨਗੇ, ਓਨਾ ਚਿਰ ਨਹੀਂ ਹੈ। ਅਜੇ ਵੈਸਟਰਨ ਵਰਲਡ 'ਚ ਜੇ ਤੁਸੀਂ ਕੈਨੇਡਾ, ਇੰਗਲੈਂਡ, ਅਮਰੀਕਾ ਦੇਖੋ, ਅਜੇ ਵੀ ਬੱਚੇ ਉੱਥੇ ਕਿਤਾਬਾਂ ਪੜ੍ਹਦੇ ਨੇ। ਅਸੀਂ ਸਾਡੇ ਪੇਰੈਂਟਸ ਦੀ, ਸਾਡੇ ਟੀਚਰਾਂ ਦੀ ਜਿਹੜੀ ਇੱਕ ਕਮਜ਼ੋਰੀ ਹੈ ਜਿਹੜੇ ਉਹਨਾਂ ਨੂੰ ਪੁਸਤਕਾਂ ਨਾਲ ਜੋੜ ਨਹੀਂ ਰਹੇ। ਇਹੋ ਜਿਹੇ ਯਤਨ ਸ਼ਾਇਦ ਉਹਨਾਂ ਨੂੰ ਜੋੜਨ 'ਚ ਸਹਾਈ ਹੋਣ, ਇਹੀ ਸਭ ਤੋਂ ਵੱਡੀ ਗੱਲ ਹੈ।
ਸਰ, ਤੁਹਾਡਾ ਨਾਮ ਪੂਰਾ?
Doctor SP Singh.
ਦਾ ਇੱਕ ਗੱਭਰੂ ਨੌਜਵਾਨ ਜਿਹੜਾ ਕਿ ਅੱਜ ਜਿਸ ਦੀ ਅੱਜ ਤਕਰੀਬਨ ਮੌਤ ਹੋ ਚੁੱਕੀ ਹੈ, ਧਰਮਿੰਦਰ ਜੀ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੱਛਾ, ਆਪਣੇ ਆਪ 'ਚ ਪੰਜਾਬ ਦੇ ਵਿੱਚ ਫਿਲਮੀ ਜਗਤ 'ਚ ਬੜੀ ਵੱਡੀ ਹਸਤੀ ਸੀ ਔਰ ਨਾਲ ਹੀ ਉਹਨਾਂ ਨੇ ਪੰਜਾਬੀਅਤ ਔਰ ਪੰਜਾਬੀ ਨੂੰ ਆਪਣੇ ਨਾਲ ਜੋੜੀ ਰੱਖਿਆ। ਸਾਰੇ ਗੱਲਾਂ ਦੇ ਬਾਵਜੂਦ ਆਪਣੀ ਔਲਾਦ ਨੂੰ ਹੀ ਉਹਨਾਂ ਨੇ ਸੱਚੇ ਪੰਜਾਬੀ ਬਣਾਇਆ। ਇੱਕ ਅਸੀਂ ਸਮਝ ਸਕਦੇ ਹਾਂ ਕਿ ਸੱਚੇ ਸੁੱਚੇ ਪੰਜਾਬੀ ਜਿਹੜੇ ਨੇ ਸਾਡੇ ਤੋਂ ਵਿਛੜ ਗਏ ਨੇ, ਜਿਹੜੇ ਫਿਲਮੀ ਜਗਤ ਦੇ ਵਿੱਚ ਆਪਣੇ ਆਪ ਵਿੱਚ ਇੱਕ ਮਹੱਤਵਪੂਰਨ ਭੂਮਿਕਾ ਔਰ ਪੰਜਾਬ ਦਾ ਇੱਕ ਸ਼ਾਨ ਸੀ। ਇਹਦਾ ਅਫਸੋਸ ਤਾਂ ਹੋਣਾ ਜ਼ਰੂਰੀ ਵੀ ਹੈ, ਪਰ ਇਹ ਵੀ ਹੈ ਕਿ ਜੇ ਜ਼ਿੰਦਗੀ ਭੋਗ ਗਏ ਨੇ, ਉਹ ਵੀ ਬੜੀ ਵਧੀਆ ਜ਼ਿੰਦਗੀ ਭੋਗ ਗਏ ਨੇ, ਉਹਦੇ ਲਈ ਉਹ ਮੁਬਾਰਕਬਾਦ ਦੇ ਵੀ ਪਾਤਰ ਨੇ।
ਠੀਕ ਹੈ ਕਿ ਅੱਜ ਸਾਹਿਤ ਅਕਾਦਮੀ ਦੀ ਇੱਕ ਬਹੁਤ ਵੱਡਾ ਕਿਤਾਬਾਂ ਦਾ ਮੇਲਾ ਲੱਗਿਆ ਜੀ।
ਇਹ ਇੱਕ ਪੰਜਾਬੀ ਸਾਹਿਤ ਅਕੈਡਮੀ ਦਾ ਇੱਕ ਬਹੁਤ ਵੱਡਾ ਉਪਰਾਲਾ ਆ, ਜਿਹੜਾ ਪੂਰੀ ਟੀਮ ਜਿਹੜੀ ਹੈ ਹੁਣ ਪਿਛਲੇ 2 ਸਾਲਾਂ ਤੋਂ ਸਾਹਿਤਕ ਗਤੀਵਿਧੀਆਂ ਪੂਰੀ ਉਤਸ਼ਾਹ ਨਾਲ ਕੀਤੀਆਂ ਜਾਂਦੀਆਂ ਨੇ ਅਤੇ ਪਾਠਕਾਂ, ਲੇਖਕਾਂ ਦਾ ਵੀ ਵਧੀਆ ਹੁੰਗਾਰਾ ਮਿਲਦਾ ਕਿਤਾਬਾਂ ਪ੍ਰਤੀ। ਇਸ ਟਾਈਮ 40 ਦੇ ਕਰੀਬ ਪਬਲਿਸ਼ਰ ਜਿਹੜੇ ਨੇ ਜਾਂ ਪੁਸਤਕ ਵਿਕਰੇਤਾ ਨੇ, ਇਸ ਭਵਨ ਦੇ ਵਿੱਚ ਕਿਤਾਬਾਂ ਦੇ ਸਟਾਲ ਲਾਏ ਨੇ ਉਹਨਾਂ ਨੇ, ਜਿਨ੍ਹਾਂ ਤੋਂ ਪਾਠਕ ਕਿਤਾਬਾਂ ਆਪਣੇ ਮਨਪਸੰਦ ਦੀਆਂ ਖਰੀਦ ਰਹੇ ਨੇ ਅਤੇ ਇੱਕ ਬਹੁਤ ਵੱਡੀ ਗੱਲ ਹੈ, ਚੰਗੀ ਗੱਲ ਹੈ ਕਿ ਅਕੈਡਮੀ ਵੱਲੋਂ ਇਹ ਹਰ ਸਾਲ ਇਹਨਾਂ ਟੀਮ ਦਾ ਹੀ ਇੱਕ ਨਿਸ਼ਚਾ ਕੀਤਾ ਇਹਨਾਂ ਨੇ ਕਿ ਆਉਣ ਵਾਲੀਆਂ ਟੀਮਾਂ ਵੀ ਇਸੇ ਤਰ੍ਹਾਂ ਹੀ ਹਰ ਸਾਲ ਇਹ ਮੇਲਾ ਮਨਾਇਆ ਕਰਨ। ਅਸੀਂ ਮਾਤ ਭਾਸ਼ਾ ਮੇਲਾ ਵੀ ਸ਼ੁਰੂਆਤ ਇੱਦਾਂ ਹੀ ਹੋਈ ਸੀ ਅਤੇ ਹੁਣ ਹਰ ਸਾਲ ਮਨਾਇਆ ਜਾਂਦਾ ਹੈ 21 ਫਰਵਰੀ ਨੂੰ। ਇਸੇ ਤਰ੍ਹਾਂ ਹੀ ਇਹ ਨਵੰਬਰ 'ਚ ਪਿਛਲੇ ਸਾਲ ਵੀ ਲੱਗਿਆ ਅਤੇ ਇਸ ਸਾਲ ਵੀ ਲੱਗਿਆ।
ਸਰ, ਕਿਵੇਂ ਲੱਗਦਾ ਮੈਡਮ, ਜਿਹੜੇ ਆਪਣੇ ਪਿਛਲੇ ਪੰਜਾਬੀ ਫਿਲਮਾਂ ਦੇ ਜਿਹੜੇ ਅੱਜ ਜਿਹੜੇ ਕਿ ਹਿੰਦੀ ਫਿਲਮ ਪੰਜਾਬ ਦਾ ਇੱਕ ਗੱਭਰੂ ਨੌਜਵਾਨ ਜਿਹੜੇ ਧਰਮਿੰਦਰ ਜੀ, ਉਹਨਾਂ ਦੀ ਡੈਥ ਹੋਈ ਹੈ?
ਧਰਮਿੰਦਰ ਜੀ ਦੇ ਤੁਰ ਜਾਣ ਦਾ ਪੰਜਾਬੀ ਸਾਹਿਤ ਅਕੈਡਮੀ ਨੂੰ ਵੀ ਗਹਿਰਾ ਉਹਦਾ ਸਦਮਾ ਲੱਗਿਆ, ਅਫਸੋਸ ਹੈ, ਕਿਉਂਕਿ ਉਹ ਸਾਡੀ ਅਕੈਡਮੀ ਦੇ ਵੀ ਸਰਪ੍ਰਸਤ ਸੀਗੇ, ਪੰਜਾਬੀ ਸੀਗੇ, ਪੰਜਾਬ ਨਾਲ ਜੁੜੇ ਹੋਏ ਸੀਗੇ। ਉਹਨਾਂ ਨੇ ਕਿੱਥੋਂ ਪੰਜਾਬ ਤੋਂ ਇੱਕ ਕਹਿੰਦੇ ਨਾ ਜਿਵੇਂ ਉਹ ਰੇਲ ਦੇ ਸਫ਼ਰ ਰਾਹੀਂ ਉਹ ਬੰਬੇ ਪਹੁੰਚੇ, ਉੱਥੇ ਜਾ ਕੇ ਉਹਨਾਂ ਨੇ ਪੰਜਾਬੀਅਤ ਦਾ ਝੰਡਾ ਬੁਲੰਦ ਰੱਖਿਆ ਅਤੇ ਇੱਕ ਪੰਜਾਬੀ ਉਹ ਹਮੇਸ਼ਾ ਆਪਣੇ ਇੱਕ ਪੰਜਾਬੀ ਹੋਣ ਦਾ ਉਹ ਵੀ ਫਖਰ ਮਹਿਸੂਸ ਕਰਦੇ ਹੁੰਦੇ ਸੀਗੇ ਅਤੇ ਉਹਨਾਂ ਦਾ ਪਰਿਵਾਰ ਵੀ ਜਿਹੜਾ ਉਹ ਪੰਜਾਬ ਆਉਂਦਾ, ਜਿਵੇਂ ਸਨੀ ਦਿਓਲ ਹੋਣੀ, ਅਤੇ ਉਹ ਵੀ ਸਾਰੇ ਪੰਜਾਬ ਨਾਲ ਜੁੜੇ ਹੋਏ ਨੇ ਉਹਨਾਂ ਦਾ ਪਰਿਵਾਰ, ਅਤੇ ਬਹੁਤ ਸਦਮਾ ਲੱਗਿਆ। ਉਹਨਾਂ ਨੇ ਫਿਲਮਾਂ ਦਾ ਜਿਹੜਾ ਮੁਕਾਮ ਹਾਸਲ ਕੀਤਾ, ਹੀ ਮੈਨ ਦਾ ਉਹਨਾਂ ਨੂੰ ਖਿਤਾਬ ਸੀਗਾ, ਉਹ ਨਹੀਂ ਕੋਈ ਉਹਨਾਂ ਦੀ ਪੂਰਤੀ ਕੋਈ ਨਹੀਂ ਹੈਗੀ, ਉਹਨਾਂ ਦਾ ਘਾਟਾ ਨਹੀਂ ਪੂਰਿਆ ਜਾ ਸਕਦਾ।
ਜਿਹੜਾ ਕਿ ਐਗਜੀਬਿਸ਼ਨ ਲੱਗੀ ਅੱਜ, ਜਿਹੜੀ ਲਗਾਈ ਗਈ ਅੱਜ ਆ ਵੱਖ ਵੱਖਰੇ ਨਾਵਲਾਂ ਦੀਆਂ ਕਿਤਾਬਾਂ ਲਗਾ ਕੇ ਅੱਜ ਐਗਜੀਬਿਸ਼ਨ ਲਗਾਈ ਗਈ ਹੈ ਪੰਜਾਬੀ ਭਵਨ 'ਚ, ਕੀ ਕਹਿਣਾ ਚਾਹੁੰਦੇ ਹੋ?
ਬਾਈ ਜੀ, ਇਹ ਬਹੁਤ ਵਧੀਆ ਉਪਰਾਲਾ ਹੈ। ਪੰਜਾਬੀ ਭਵਨ ਦੇ ਵਿੱਚ ਕਿਤਾਬਾਂ ਦਾ ਜੋ ਮੇਲਾ ਲੱਗਿਆ, ਕਿਤਾਬ ਮੇਲਾ, ਬਹੁਤ ਵਧੀਆ ਹੈ ਜੀ। ਇੱਥੇ ਸਕੂਲਾਂ ਦੇ ਬੱਚੇ ਵੀ ਆ ਰਹੇ ਨੇ, ਹਰ ਉਮਰ ਦਾ ਵਿਅਕਤੀ ਆ ਰਿਹਾ, ਛੋਟੇ ਤੋਂ ਲੈ ਕੇ ਵੱਡੇ ਤੱਕ। ਅਤੇ ਜਿੱਥੇ ਕਿਤਾਬਾਂ ਵਿਕ ਰਹੀਆਂ ਨੇ, ਉੱਥੇ ਇਹ ਹੈ ਕਿ ਅਸੀਂ ਵੀ ਆਹ ਆਪਣੀ ਸਟਾਲ ਹੈ ਜੀ ਸਾਡੀ ਆਡੀਓ ਬੁੱਕਸ ਦੀ, ਅਤੇ ਇਹਦੇ ਵਿੱਚ ਤੁਸੀਂ ਸੁਹਾਵੀ ਆਡੀਓ ਬੁੱਕਸ ਨੂੰ ਹੁਣ ਸਾਇੰਸ ਦੇ ਨਾਲ ਅਸੀਂ ਕੰਬਾਈਨ ਕਰ ਦਿੱਤਾ ਵੀ ਆਡੀਓ ਬੁੱਕਸ ਨੂੰ ਤੁਸੀਂ ਸੁਣ ਵੀ ਸਕਦੇ ਹੋ। 2000 ਦੇ ਕਰੀਬ ਫ੍ਰੀ ਦੇ ਵਿੱਚ ਕਿਤਾਬਾਂ ਸੁਣੀਆਂ ਜਾ ਸਕਣਗੀਆਂ। ਅਤੇ ਬਾਕੀ ਹਰੇਕ ਵਰਗ ਦਾ ਇਨਸਾਨ ਹੈ ਜੀ ਇੱਥੇ, ਬੁਲਾਰੇ ਬੋਲ ਰਹੇ ਨੇ, ਜਾਣਕਾਰੀ ਦੇ ਰਹੇ ਨੇ ਨਵੇਂ ਨਵੇਂ ਵਿਸ਼ਿਆਂ ਦੇ ਉੱਤੇ, ਅਤੇ ਬਹੁਤ ਵਧੀਆ ਲੱਗ ਰਿਹਾ ਜੀ।
ਸਰ, ਕਿੱਦਾਂ ਲੱਗਦਾ ਜਿਹੜੇ ਵੀ 70 ਸਾਲਾਂ ਤੋਂ ਕਿਤਾਬਾਂ ਹੀ ਲੋਕੀ ਪੜ੍ਹਦੇ ਆ ਰਹੇ ਨੇ, ਕਿਤਾਬਾਂ ਨੂੰ ਹੀ ਪੜ੍ਹਦੇ ਕਰਦੇ ਜਿਹੜੀ ਜਾਣਕਾਰੀ ਲੈ ਰਹੇ ਨੇ, ਕੀ ਹਜੇ ਤੱਕ ਸਾਡੇ ਪੰਜਾਬ ਦੇ ਜਾਗਰਤੀ ਹਜੇ ਤੱਕ ਕਿਤਾਬਾਂ ਪੜ੍ਹ ਕੇ ਲੋਕਾਂ ਨੂੰ ਆਈ ਹੈ ਕਿ ਨਹੀਂ ਆਈ, ਕਿ ਆਉਣ ਵਾਲੀ ਪੀੜ੍ਹੀ ਨੂੰ ਹੁਣ ਆਏਗੀ?
ਨਵੀਂ ਪੀੜ੍ਹੀ ਦੇ ਵਿੱਚ ਬਹੁਤ ਵਧੀਆ ਜਾਗ੍ਰਿਤੀ ਆ ਰਹੀ ਹੈ ਜੀ। ਕੁਛ ਕੁ ਦਹਾਕਾ ਪੰਜਾਬ ਦਾ ਸੀਗਾ ਜਿਹਦੇ ਵਿੱਚ ਲੋਕ ਇਸ ਚੀਜ਼ ਤੋਂ ਦੂਰ ਹੋ ਗਏ ਸੀ। ਉਹ ਵੇਲਾ ਉਹ ਸੀ ਜਦੋਂ ਨਾਵਲਾਂ ਦਾ ਜ਼ਿਆਦਾ ਦੌਰ ਸੀਗਾ, ਪਰ ਜਿਵੇਂ ਜਿਵੇਂ ਬੱਚੇ ਸਿਆਣੇ ਹੁੰਦੇ ਜਾ ਰਹੇ ਆ, ਯੰਗ ਜਨਰੇਸ਼ਨ ਆ ਰਹੀ ਹੈ, ਤਾਂ ਉਹਨਾਂ ਦਾ ਮੁੜ ਤੋਂ ਰੁਝਾਨ ਕਹਾਣੀਆਂ ਵੱਲ, ਪੰਜਾਬੀ ਲਿਟਰੇਚਰ ਵੱਲ, ਈਵਨ ਕਿ ਦੁਨੀਆ ਦੀਆਂ ਜਿਹੜੀਆਂ ਵਧੀਆ ਕਿਤਾਬਾਂ ਨੇ ਉਹਨਾਂ ਵੱਲ ਹੁੰਦਾ ਪਿਆ ਤੇ ਪਾਠਕ ਵੱਧ ਰਹੇ ਨੇ।
ਸਰ, ਲੱਗਦਾ ਜਿਵੇਂ ਜਦੋਂ ਅੱਜ ਕੱਲ੍ਹ ਲੋਕੀ ਇਲੈਕਟ੍ਰੋਨਿਕ ਜਦ ਦੇ ਮੋਬਾਈਲ ਆਏ ਨੇ, ਲੋਕੀ ਮੋਬਾਈਲਾਂ ਕੰਨੀ ਵੱਧ ਹੋ ਗਏ ਆ ਤਾਂ ਕਿਤਾਬਾਂ ਕੰਨੀ ਘੱਟ ਗਏ ਆ?
ਹਾਂਜੀ, ਫਰਕ ਤਾਂ ਪੈਂਦਾ ਹੀ ਹੈ। ਵੇਖੋ, ਜਦੋਂ ਕੋਈ ਵਧੀਆ ਨਵੀਂ ਚੀਜ਼ ਆਉਂਦੀ ਹੈ, ਜਿੱਥੇ ਉਹਦੇ ਗੁਣ ਹੁੰਦੇ ਆ ਉੱਥੇ ਔਗਣ ਵੀ ਹੁੰਦੇ ਆ। ਪਰ ਹੁਣ ਜਿਵੇਂ ਜਿਵੇਂ ਲੋਕ ਸਮਝ ਰਹੇ ਆ ਇਸ ਗੱਲ ਨੂੰ ਕਿ ਇਹ ਸਮਾਂ ਬਹੁਤ ਲੰਘ ਜਾਂਦਾ ਹੈ, ਵਿਅਰਥ ਹੋ ਜਾਂਦਾ ਸਮਾਂ ਇਹਦੇ ਉੱਤੇ, ਤਾਂ ਮੁੜ ਪਾਠਕ ਮੋਬਾਈਲਾਂ ਤੋਂ ਨਿਕਲ ਕੇ ਕਿਤਾਬਾਂ ਵੱਲ ਹੋ ਰਹੇ ਆ ਜੀ, ਤੇ ਵਧੀਆ ਗੱਲ ਹੈ ਜੀ।
ਠੀਕ ਹੈ ਜੀ। ਕਿਤਾਬਾਂ ਦਾ ਮੇਲਾ ਲੱਗਿਆ ਅੱਜ, ਜਿੱਥੇ ਕਿ ਸ਼ਹੀਦ ਭਗਤ ਸਿੰਘ ਜੀ ਦੀ ਗੱਲ ਕਰਦੇ ਆ, ਉਹਨਾਂ ਦੀ ਸੋਚ ਨੂੰ ਫਿਰ ਬਰਕਰਾਰ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਆ?
ਮੈਂ ਸਮਝਦਾ ਕਿ ਪਹਿਲਾਂ ਤਾਂ ਇਹ ਜਿਹੜਾ ਕਿ ਬੱਚਿਆਂ ਨੂੰ, ਆਉਣ ਵਾਲੇ ਨੌਜਵਾਨਾਂ ਨੂੰ ਕਿਤਾਬ ਨਾਲ ਜੋੜਨਾ, ਮਤਲਬ ਉਸ ਸਾਰੇ ਜਿਹੜਾ ਤਜਰਬਾ ਹੈ ਸੱਭਿਆਚਾਰ ਦਾ, ਉਹਦੇ ਨਾਲ ਜੋੜਨਾ ਹੈ। ਔਰ ਜੇ ਭਗਤ ਸਿੰਘ ਹੁਣਾਂ ਦੀ ਗੱਲ ਕਰੀਏ ਤੇ ਉਹਨਾਂ ਨੇ ਆਪਣਾ ਸਾਰਾ ਜਿਹੜਾ ਹੈ ਉਹ ਕਿਤਾਬਾਂ ਦੇ ਨੂੰ ਪੜ੍ਹ ਕੇ ਹੀ ਉਹ ਆਪਣੇ ਵਿਚਾਰਾਂ ਤੱਕ ਪਹੁੰਚੇ, ਜਿਹੜੇ ਅੱਜ ਅਸੀਂ ਮਤਲਬ ਉਹਦੇ 'ਤੇ ਮਹਿਸੂਸ ਕਰਦੇ ਹਾਂ ਕਿ ਉਹਨਾਂ ਦੀ ਦੇਣ ਹੈਗੀ ਹੈ। ਉਹ ਮਤਲਬ ਇਹ ਹੈ ਕਿ ਵੀ ਭਗਤ ਸਿੰਘ ਦਾ ਇਹ ਕਹਿਣਾ ਕਿ ਮੈਂ ਇੰਨਾ ਪੜ੍ਹਨਾ ਚਾਹੁੰਦਾ ਸੀ, ਇੰਨਾ ਪੜ੍ਹਨਾ ਚਾਹੁੰਦਾ ਸੀ ਕਿ ਮੈਂ ਹਰ ਚੀਜ਼ ਦਾ ਕਾਰਨ ਸਮਝ ਸਕਾਂ।
ਸਰ, ਕਿੱਦਾਂ ਲੱਗਦਾ ਵੀ ਜਿਹੜਾ ਭਗਤ ਸਿੰਘ ਜੀ ਦੀ ਆਪਾਂ ਜਿੱਥੇ ਗੱਲ ਕਰਦੇ ਹਾਂ, ਜਿੱਥੇ ਉਹਨਾਂ ਨੇ ਦੇਸ਼ ਨੂੰ ਆਜ਼ਾਦ ਕਰਨ ਲਈ ਆਪਣੇ ਆਪ ਨੂੰ ਸਾਰਾ ਕਿਤਾਬਾਂ ਪੜ੍ਹ ਕੇ ਪੂਰਾ ਪੂਰਾ ਆਪਣਾ ਜ਼ੋਰ ਲਾ ਦਿੱਤਾ, ਲਾਸਟ ਤੱਕ ਜ਼ੋਰ ਲਾ ਦਿੱਤਾ। ਅੱਜ ਤੱਕ ਲੱਗਦਾ ਵੀ ਤਕਰੀਬਨ ਜਿਹੜੇ ਸਾਡੇ ਲੋਕ ਨੇ ਅੱਜ ਪੜ੍ਹੇ ਲਿਖੇ ਹੋ ਕੇ ਵੀ ਲੇਕਿਨ ਅੱਜ ਤਕਰੀਬਨ ਪੜ੍ਹਾਈ ਤੋਂ ਵਾਂਝਾ ਨੇ ਤੇ ਲੇਕਿਨ ਸੋਚ ਨੂੰ ਨਹੀਂ ਬਰਕਰਾਰ ਕਰ ਸਕੇ।
ਦੇਖੋ, ਗੱਲ ਇਹ ਹੈ ਕਿ ਜਿਹੜਾ ਸਿਸਟਮ ਹੈ ਉਹ ਨਹੀਂ ਚਾਹੁੰਦਾ। ਜਿੱਦਾਂ ਸੈਯਦ ਨਜ਼ਮ ਹੁਸੈਨ ਨੇ ਬਹੁਤ ਵਧੀਆ ਕਿਹਾ ਸੀ ਕਿ ਮੁਗਲਸ਼ਾਹੀ ਕੀ ਚਾਹੁੰਦੀ ਹੈ ਕਿ ਤੁਸੀਂ ਬੰਦ ਸਿਫਰੇ ਬਣ ਕੇ ਰਹੋ, ਅੰਦਰੋਂ ਖਾਲੀ ਤੇ ਬਾਹਰੋਂ ਬੰਦ। ਤੋ ਇਸ ਕਰਕੇ ਸਿਸਟਮ ਤੇ ਇਹੀ ਚਾਹੇਗਾ, ਲੇਕਿਨ ਉਹਦੇ ਵਿੱਚੋਂ ਹੀ ਭਗਤ ਸਿੰਘ ਹੁਣਾਂ ਵਰਗੇ ਜਿਹੜੇ ਨੌਜਵਾਨ ਨੇ, ਜਿਹੜੇ ਇਸ ਕਿਤਾਬਾਂ ਨਾਲ ਰਿਸ਼ਤਾ ਜੋੜ ਲੈਣਗੇ, ਉਹ ਆਪਣੇ ਆਪ ਨੂੰ ਸਿਆਣਾ ਵੀ ਹੋਣਗੇ ਔਰ ਉਹਨੂੰ ਸਮਝਾ ਵੀ ਸਕਣਗੇ।
ਠੀਕ ਹੈ ਸਰ।
ਸਾਰੇ ਜਿਹੜੇ ਨੇ ਉਹ ਹੁਣ ਜੇਕਰ ਟਾਈਮਜ਼ ਆਫ ਇੰਡੀਆ ਨੇ ਸ਼ੁਰੂ ਕੀਤਾ ਸੀ ਸਭ ਤੋਂ ਪਹਿਲਾਂ ਕਿ ਤੁਸੀਂ ਆਰਟੀਕਲ ਦਿਓ, ਆਰਟੀਕਲ ਦੇ ਜਿਹੜਾ ਛਾਪ ਲਓ, ਲੇਕਿਨ ਉਹਦੇ ਪੈਸੇ ਜਿਹੜੇ ਨੇ ਐਡਵਰਟਾਈਜ਼ਮੈਂਟ ਦੇ ਤੌਰ ਤੇ ਹਕੂਮਤ ਤੋਂ। ਔਰ ਇਹਦੇ ਵਿੱਚ ਕਈ ਵਾਰੀ ਸ਼ੁਰੂ ਚ ਐਡਵਰਟਾਈਜ਼ਮੈਂਟ ਜਿਹੜਾ ਥੱਲੇ ਛੋਟਾ ਜਿਹਾ ਏਡੀਵੀ ਚ ਪਾ ਦਿੰਦੇ ਹੁੰਦੇ ਸਨ ਕਿ ਜਿਹੜੀ ਐਡਵਰਟਾਈਜ਼ਮੈਂਟ ਹੈ। ਔਰ ਟਾਈਮਜ਼ ਆਫ ਇੰਡੀਆ ਨੇ ਨੰਗੇ ਚਿੱਟੇ ਲੋਕਾਂ ਕੋਲ ਪੈਸੇ ਲੈ ਕੇ ਆਰਟੀਕਲ ਛਾਪਣੇ ਸ਼ੁਰੂ ਕੀਤੇ ਸੀ। ਉਹੀ ਹਾਲ ਜਿਹੜਾ ਹੁਣ ਸੋਸ਼ਲ ਮੀਡੀਆ ਦਾ ਹੀ ਹੈ। ਜਿੰਨੀਆਂ ਡਿਸਕਸ਼ਨ ਸਾਡੇ ਸੋਸ਼ਲ ਮੀਡੀਆ 'ਚ ਚੱਲਦੀਆਂ ਨੇ, ਉਹਨਾਂ 'ਚੋਂ ਜਿਹੜਾ ਵੀ ਕੋਈ ਬੈਲੈਂਸ ਹੋ ਕੇ ਚੱਲਣ ਦੀ ਉਹਦੇ TRP
ਇੱਕਦਮ ਖੁੱਲ੍ਹੀ। ਚਾਰੇ ਪਾਸੇ ਮੂੰਹ ਹਨੇਰਾ ਸੀ ਤੇ ਡਰਾਉਣੀ ਚੁੱਪ।
ਜਿਹੜਾ ਪੈਸਾ ਜਿਹੜਾ ਨਵਾਂ ਜਿਹੜਾ
ਉਸ ਨੂੰ ਆਪਣੇ ਸਾਹਾਂ ਦੀ ਆਵਾਜ਼ ਹੀ ਸੁਣਾਈ ਦੇ ਰਹੀ ਸੀ।
ਸੂਤਰਾਂ ਦੇ ਹਿਸਾਬ ਨਾਲ ਹਿੰਦੀ ਵਿੱਚ ਵੀ, ਮੀਡੀਆ 'ਚ ਵੀ ਇਹੀ ਹੈ, ਪੰਜਾਬੀ ਮੀਡੀਆ 'ਚ ਵੀ ਹੈ। ਸੂਤਰਾਂ ਦਾ ਮਤਲਬ ਹੁੰਦਾ ਕਿ ਜਿੰਨਾ ਮਰਜ਼ੀ ਝੂਠ ਬੋਲ ਲਓ ਔਰ ਜਿੰਨੀ ਮਰਜ਼ੀ ਅੱਗ ਲਾਣੀ ਹੈ ਲਾ ਲਓ, ਜਿੰਨਾ ਮਰਜ਼ੀ ਭੜਕਾਣਾ ਭੜਕਾ ਲਓ। ਇਸ ਗੱਲ ਦੇ ਬਾਵਜੂਦ
ਹਾਂਜੀ ਖਹਿੜਾ ਸਾਹਿਬ।
ਸੋਸ਼ਲ ਮੀਡੀਆ 'ਚ ਪੜ੍ਹੋ ਕਿ ਅੱਜ SGPC ਦੀ ਇਲੈਕਸ਼ਨ ਹੈ, ਅੰਦਰ ਬੜੇ ਧਮਾਕੇ ਹੋਣਗੇ, ਨੈਟ ਰਿਜ਼ਲਟ 13 ਵੋਟ। ਸੋ ਇਹ ਸਾਰੇ ਉਕਸਾਉਣ ਦੀ ਗੱਲ ਜਿਹੜੀ ਹੈ ਉਹ ਸਾਡੇ 'ਚ ਚੱਲਦੀ ਹੈ। ਸੋ ਇਸ ਸਥਿਤੀ ਦੇ ਵਿੱਚ ਅਸੀਂ ਜਿੰਨਾ ਚਿਰ ਆਪਣੇ ਆਪ ਨੂੰ ਸਮਾਜ ਨੂੰ ਜਿਹੜਾ ਨਹੀਂ ਬਦਲਦੇ ਔਰ ਸਮਾਜ ਦੇ ਵਿੱਚ ਜੇਕਰ ਸਮਾਜਿਕ ਚੇਤਨਾ ਪੈਦਾ ਨਹੀਂ ਕਰਦੇ, ਜੇਕਰ ਲੋਕਾਂ ਦੇ ਵਿੱਚ ਲੋਕ ਹਿੱਤ ਦੀ ਗੱਲ ਨਹੀਂ ਕਰਦੇ, ਔਰ ਓਨਾ ਚਿਰ ਇਹ ਕੰਮ ਜਿਹੜਾ ਇਹ ਨਹੀਂ ਚੱਲ ਸਕਦਾ। ਅਦਰਵਾਈਜ਼ ਧਰਮ ਭਾਰੂ ਰਹੇਗਾ। ਜੇਕਰ ਤੁਸੀਂ ਦੇਖੋ ਕਿ ਜਿਹੜਾ ਖਾੜਕੂਵਾਦ ਸ਼ੁਰੂ ਹੋਇਆ, ਇਹ ਲਹਿਰ ਜਿਹੜੀ ਹੈ ਧਰਮ ਯੁੱਧ ਮੋਰਚੇ ਤੋਂ ਸ਼ੁਰੂ ਹੋਈ। ਧਰਮ ਯੁੱਧ ਮੋਰਚਾ ਜਿਹੜਾ ਸੀ ਉਹ ਫੇਲ ਜਦੋਂ ਹੁੰਦਾ ਹੁੰਦਾ ਨਜ਼ਰ ਆਇਆ, ਉਦੋਂ ਹਰਕ੍ਰਿਸ਼ਨ ਸਿੰਘ ਸੁਰਜੀਤ ਉਹਨਾਂ ਨੇ ਗੁਰਚਰਨ ਸਿੰਘ ਟੌਹੜਾ ਨਾਲ ਰਲ ਕੇ ਇਹ ਅਕਾਲੀ ਦਲ ਨੂੰ ਸੌਂਪ ਦਿੱਤਾ। ਪਹਿਲੇ ਜੱਥਾ ਜਿਹੜਾ ਸੀ ਗੁਰਦੁਆਰਾ ਦੂਖ ਨਿਵਾਰਨ ਤੋਂ ਚੱਲਦਾ ਸੀ। ਜਦੋਂ ਨੂੰ ਧਰਮ ਯੁੱਧ ਮੋਰਚੇ ਦਾ ਫੇਲ ਹੋਣ ਤੋਂ ਬਾਅਦ ਔਰ ਦੂਖ ਨਿਵਾਰਨ ਤੋਂ ਪਟਿਆਲੇ ਤੋਂ ਉੱਥੋਂ ਚੱਲਦਾ ਸੀ, ਫਿਰ ਹੌਲੀ ਹੌਲੀ ਅੰਮ੍ਰਿਤਸਰ ਆ ਗਿਆ, ਫਿਰ ਲੌਂਗੋਵਾਲ ਸਾਹਿਬ ਦੇ ਕਾਬੂ ਆ ਗਿਆ, ਉਦੋਂ ਬਾਅਦ ਜੰਡਿਆਲਾ ਸਾਹਿਬ ਨੇ ਉਹਨੂੰ ਕੈਪਚਰ ਕਰ ਲਿਆ। ਸੋ ਸਾਰੀ ਗੱਲ ਜਿਹੜੀ ਹੈ, ਸਿਚੁਏਸ਼ਨ ਜਿਹੜੀ ਹੈ, ਉਹ ਮੀਡੀਆ ਜਿਹੜਾ ਹੈ ਉਹ ਕਿਉਂਕਿ ਕੀ ਕਰੇ, ਜਿੰਨਾ ਚਿਰ ਲੋਕਾਂ ਦਾ ਰਿਸਪਾਂਸ ਜਿਹੜਾ ਨਹੀਂ ਮਿਲਦਾ, ਔਰ ਉਹ ਜੱਥੇ ਜਿਹੜੇ ਮਿਲਣੇ ਸਨ ਉਹ ਫਿਰ ਜਿਹੜੇ ਨੇ ਉਹ ਮਿਲਣੇ ਸ਼ੁਰੂ ਹੋ ਗਏ ਹਰਿਮੰਦਰ ਸਾਹਿਬ ਤੋਂ, ਤੇ ਉਹਦੀ ਲਹਿਰ ਜਿਹੜੀ ਆ ਕਿਸ ਪਾਸੇ ਚਲੀ ਗਈ ਤੁਹਾਡੇ ਸਾਹਮਣੇ। ਜਿਸ ਵੇਲੇ ਸਮਾਜ ਦੇ ਵਿੱਚ ਸਮਾਜਿਕ ਚੇਤਨਾ ਨਹੀਂ ਹੋਏਗੀ, ਓਨਾ ਚਿਰ ਇਹ ਗੱਲ